ਮੈਂ ਤੁਹਾਨੂੰ ਇਹ ਯਕੀਨ ਦਿਵਾਨਾ ਵੀ ਕੱਲ ਨੂੰ ਜਿਹੜੀ ਆ ਮੀਟਿੰਗ ਹੋ ਜਾ ਰਹੀ ਆ ਮੇਅਰ ਦੇ ਚੁਣਾਵ ਦੀ, ਇਹ ਦੋ ਸੌ ਪਰਸੈਂਟ ਜੋ ਆ ਆਮ ਆਦਮੀ ਪਾਰਟੀ ਦਾ ਜੋ ਆ ਮੇਅਰ ਬਣੂਗਾ। ਇਸ ਪ੍ਰਭਾਕਰ ਜੀ ਜਿੱਦਣ ਆਏ ਸੀ ਨਾ, ਉਦਣ ਹੀ ਥੋੜੇ ਜਿਹੇ ਅਪਸੈਟ ਹੋਏ ਦੇ ਸੀ, ਸਾਨੂੰ ਤਾਂ ਉਦਣ ਹੀ ਉਹਨਾਂ ਦਾ ਸ਼ੱਕ ਜਿਹਾ ਸੀਗਾ ਸੀ। ਤੇ ਚਲੋ ਕੋਈ ਗੱਲ ਨਹੀਂ, ਫੇਰ ਵੀ ਆਪਣੇ ਕੋਲ ਨੰਬਰ ਆਫ ਮੈਂਬਰ ਸਾਡੇ ਕੋਲ ਵੱਧੇ ਹੀ ਆ।
ਅਸੀਂ ਆਮ ਪਾਰਟੀ ਦੇ ਨਾਲ ਖੜੇ ਹਾਂ। ਆਮ ਪਾਰਟੀ ਨੂੰ ਅਸੀਂ ਆਪਣਾ ਸਮਰਥਨ ਅਸੀਂ ਆਪਣਾ ਕੀਤਾ ਵਾ, ਅਸੀਂ ਆਮ ਪਾਰਟੀ ਜੁਆਇਨ ਕੀਤੀ ਆ। ਅਸੀਂ ਆਪਾਂ ਹਾਈ ਕਮਾਨ ਨੂੰ ਸਾਰਾ ਕਹਿ ਦਿੱਤਾ ਵੀ ਜੋ ਹਾਈ ਕਮਾਨ ਸਾਡੇ ਨਾਲ ਕਰੂਗਾ, ਸਾਨੂੰ ਹਾਈ ਕਮਾਨ ਦਾ ਮਨਜ਼ੂਰ ਹੋਊਗਾ। ਅਸੀਂ ਆਪਣੀ ਮੇਅਰ ਉਹ ਆਪਣਾ ਫਗਵਾੜੇ ਦਾ ਆਮ ਪਾਰਟੀ ਦਾ ਬਣਾਉਣ ਜਾ ਰਹੇ ਹਾਂ।
ਫਗਵਾੜਾ ਦੇ ਵਿੱਚ ਕੱਲ ਮਤਲਬ ਸਵੇਰੇ ਇੱਕ ਫਰਵਰੀ ਨੂੰ mayor, deputy mayor, senior deputy mayor ਦੀ ਚੋਣ ਹੋਣ ਜਾ ਰਹੀ ਹੈ। ਸਾਰੀਆਂ ਹੀ ਪਾਰਟੀਆਂ ਦਾ ਪੂਰਾ ਸਿਆਸੀ ਜ਼ੋਰ ਲੱਗਾ ਹੋਇਆ, ਤੋੜ ਜੋੜ ਦੇ ਵਿੱਚ ਲੱਗੇ ਹੋਏ ਆ। ਬਹੁਤ ਵੱਡਾ ਝਟਕਾ ਆਮ ਆਦਮੀ ਪਾਰਟੀ ਨੇ ਫਗਵਾੜਾ ਕਾਂਗਰਸ ਨੂੰ ਦਿੱਤਾ ਸੀ, ਜਿਨ੍ਹਾਂ ਵਿੱਚੋਂ ਬਹੁਤ ਵੱਡੇ ਤਿੰਨ ਚਿਹਰੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਸੀ, ਜਿਨ੍ਹਾਂ ਵਿੱਚੋਂ ਅੱਜ ਮਨੀਸ਼ ਪ੍ਰਭਾਕਰ ਨੇ ਤਾਂ ਘਰ ਵਾਪਸੀ ਕਰ ਲਈ ਹੈ, ਪਰ ਇਸ ਵੇਲੇ ਪੂਰਾ ਚਰਚਾ ਦਾ ਬਾਜ਼ਾਰ ਹੈਗਾ, ਅ, ਜਿਹੜਾ ਕਿ ਅਫਵਾਹਾਂ ਦਾ ਦੌਰ ਵੀ ਚੱਲ ਹੈਗਾ ਵੀ ਪਦਮਦੇਵ ਸੁਧੀਰ ਨਿੱਕਾ ਵੀ ਸੰਪਰਕ 'ਚ ਹੈਗਾ, ਉਹਨਾਂ ਦੀ ਘਰ ਵਾਪਸੀ ਹੋ ਰਹੀ ਆ, ਰਾਮਪਾਲ ਉੱਪਲ ਜੀ ਉਹ ਵੀ ਘਰ ਵਾਪਸੀ ਹੋ ਰਹੀ ਆ। ਇਦਾਂ ਦੀਆਂ ਚਰਚਾਵਾਂ ਚੱਲ ਰਹੀਆਂ, ਪਰ ਹੁਣ ਅਸੀਂ ਤੁਹਾਨੂੰ ਕੈਮਰੇ ਦੇ ਅੱਗੇ ਲਿਆ ਕੇ ਗੱਲ ਕਰਾਵਾਂਗੇ ਅ, ਪਦਮ ਸਿੰਘ ਨਿੱਕਾ ਜੀ ਦੀ, ਅ, ਨਾਲ ਹੀ ਰਾਮਪਾਲ ਉੱਪਲ ਜੀ ਦੀ, ਜਿਹੜੇ ਕਿ ਦ੍ਰਿੜ ਵਾਂਗ ਪੰਜਾਬ ਜਿਹੜੇ ਕਿ ਪੂਰੀ ਦ੍ਰਿੜਤਾ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਖੜੇ ਹੋਏ ਆ, ਡਾਕਟਰ ਰਾਜਕੁਮਾਰ ਚੱਬੇਵਾਲ ਦੇ ਨਾਲ ਖੜੇ ਹੋਏ ਆ, ਸਰਦਾਰ ਜੋਗਿੰਦਰ ਸਿੰਘ ਮਾਨ, ਹਰਜੀ ਮਾਨ, ਦਲਜੀਤ ਰਾਜੂ ਦੇ ਨਾਲ ਖੜੇ ਹੋਏ ਆ। ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਵੀ ਭਾਈ ਜੋ ਫੈਸਲਾ ਅਸੀਂ ਲੈ ਲਿਆ, ਆਪਣੇ ਫੈਸਲੇ ਚਟਾਨ ਵਾਂਗ ਖੜੇ ਆ, ਜੋ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੋਵੇਗਾ, ਮੇਅਰ ਕੋਈ ਵੀ ਬਣੇ, ਉਹ ਉਹਨਾਂ ਦੇ ਨਾਲ ਸਮਰਥਨ ਦੇਣ ਲਈ ਬਿਲਕੁਲ ਤਿਆਰ ਆ। ਹੁਣ ਆਪਾਂ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਉਂਦੇ ਹਾਂ ਇੱਥੇ। ਸੋ ਹੁਣ ਸਾਡੇ ਨਾਲ ਕੌਂਸਲਰ ਰਾਮਪਾਲ ਉੱਪਲ ਜੀ, ਅਹ ਪਦਮ ਸਿੰਘ ਨਿੱਕਾ ਜੀ ਸਾਡੇ ਨਾਲ ਹੈਗੇ ਆ। ਸਰ, ਜਿਹੜੀ ਕੱਲ੍ਹ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ ਰਾਮਪਾਲ ਉੱਪਲ ਜੀ, ਅਹ ਉਹਦੇ ਬਾਰੇ ਥੋੜਾ ਦੱਸ ਦਿਓ ਵੀ ਕਿੱਦਾਂ ਦਾ ਸੀਨ ਹੋਣ ਵਾਲਾ, ਤੁਸੀਂ ਆਮ ਪਾਰਟੀ ਜੁਆਇਨ ਕੀਤੀ ਆ, ਕਿੱਦਾਂ ਦੇ ਰਿਜ਼ਲਟ ਹੋਣਗੇ, ਕਿਹੋ ਜਿਹੇ ਫੈਸਲੇ ਹੋ ਚੁੱਕੇ ਆ?
ਧੰਨਵਾਦ ਤੱਗੜ ਸਾਹਿਬ। ਮੈਂ ਤੁਹਾਨੂੰ ਇਹ ਯਕੀਨ ਦਿਵਾਨਾ ਵੀ ਕੱਲ ਨੂੰ ਜਿਹੜੀ ਆ ਮੀਟਿੰਗ ਹੋ ਜਾ ਰਹੀ ਆ ਮੇਅਰ ਦੇ ਚੁਣਾਵ ਦੀ, ਇਹ ਦੋ ਸੌ ਪਰਸੈਂਟ ਜੋ ਆ ਆਮ ਆਦਮੀ ਪਾਰਟੀ ਦਾ ਜੋ ਆ ਮੇਅਰ ਬਣੂਗਾ ਔਰ ਬਹੁਤ ਮਤ ਦੇ ਨਾਲ ਬਣੂਗਾ। ਔਰ ਸਾਡੇ ਕੋਲ ਵੀ ਜੋ ਨੰਬਰ ਆਫ ਮੈਂਬਰਸ ਆ, ਉਹ ਸਾਡੇ ਕੋਲ ਇੱਕ ਤੋਂ ਵੱਧੇ ਹੀ ਆ।
ਜੀ।
ਅਸੀਂ ਔਰ ਪੰਜ ਸੌ ਪਰਸੈਂਟ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਖੜੇ ਆ।
ਸ਼ਹਿਰ ਦੇ ਵਿੱਚ ਅਫਵਾਹਾਂ ਚੱਲਦੀਆਂ ਵੀ ਅਹ, ਮਨੀਸ਼ ਪ੍ਰਭਾਕਰ ਚਲੇ ਗਏ ਤੇ ਤੁਸੀਂ ਵੀ ਸੰਪਰਕ 'ਚ ਹੋ, ਤੁਸੀਂ ਵੀ ਘਰ ਵਾਪਸੀ ਕਰ ਸਕਦੇ ਹੋ।
ਮਨੀਸ਼ ਪ੍ਰਭਾਕਰ ਜੀ ਜਿੱਦਣ ਆਏ ਸੀ ਨਾ, ਉਦਣ ਹੀ ਥੋੜੇ ਜਿਹੇ ਅਪਸੈਟ ਹੋਏ ਦੇ ਸੀ, ਸਾਨੂੰ ਤਾਂ ਉਦਣ ਹੀ ਉਹਨਾਂ ਦਾ ਸ਼ੱਕ ਜਿਹਾ ਸੀਗਾ ਸੀ। ਤੇ ਚਲੋ ਕੋਈ ਗੱਲ ਨਹੀਂ, ਫੇਰ ਵੀ ਆਪਣੇ ਕੋਲ ਨੰਬਰ ਆਫ ਮੈਂਬਰ ਸਾਡੇ ਕੋਲ ਵੱਧੇ ਹੀ ਆ। ਕੋਈ ਇਦਾਂ ਦੀ ਘਬਰਾਉਣ ਵਾਲੀ ਗੱਲ ਨਹੀਂ, ਆਪਣਾ ਸਰਕਾਰ ਦਾ ਜੋ ਆ ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਨਿਸ਼ਚਿਤ ਆ, ਇਹ ਦੋ ਸੌ ਪਰਸੈਂਟ ਬਣੂਗਾ।
ਸਰ, ਅਹ, ਕੀ ਕਹਿਣਾ ਚਾਹੋਗੇ ਤੁਸੀਂ? ਕੱਲ ਨੂੰ ਰਿਜ਼ਲਟ ਹੈਗਾ, ਤੁਹਾਡੇ ਬਾਰੇ ਵੀ ਚਰਚਾਵਾਂ ਚੱਲ ਰਹੀਆਂ ਸੀ ਵੀ ਪਦਮ ਸਿੰਘ ਨਿੱਕਾ ਜੀ ਸੰਪਰਕ 'ਚ ਹੈਗੇ ਕਾਂਗਰਸ ਦੇ, ਵੀ ਘਰ ਵਾਪਸੀ।
ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਆਮ ਪਾਰਟੀ ਦੇ ਨਾਲ ਖੜੇ ਹਾਂ। ਆਮ ਪਾਰਟੀ ਨੂੰ ਅਸੀਂ ਆਪਣਾ ਸਮਰਥਨ ਅਸੀਂ ਆਪਣਾ ਕੀਤਾ ਵਾ, ਅਸੀਂ ਆਮ ਪਾਰਟੀ ਜੁਆਇਨ ਕੀਤੀ ਆ। ਅਸੀਂ ਆਪਾਂ ਹਾਈ ਕਮਾਨ ਨੂੰ ਸਾਰਾ ਕਹਿ ਦਿੱਤਾ ਵੀ ਜੋ ਹਾਈ ਕਮਾਨ ਸਾਡੇ ਨਾਲ ਕਰੂਗਾ, ਸਾਨੂੰ ਹਾਈ ਕਮਾਨ ਦਾ ਮਨਜ਼ੂਰ ਹੋਊਗਾ। ਅਸੀਂ ਆਪਣੀ ਮੇਅਰ ਉਹ ਆਪਣਾ ਫਗਵਾੜੇ ਦਾ ਆਮ ਪਾਰਟੀ ਦਾ ਬਣਾਉਣ ਜਾ ਰਹੇ।
ਸੋ ਜਿਹੜੀਆਂ ਕਾਂਗਰਸ ਜਾਣ ਦੀਆਂ ਚਰਚਾਵਾਂ ਸੀ ਜਾਂ ਕੋਈ
ਸਾਡਾ ਕੋਈ ਇਦਾਂ ਦੀ ਨਹੀਂ ਹੈਗਾ, ਜਿਹੜਾ ਅਸੀਂ ਜੋ ਕਰ ਲਿਆ ਸੀ ਆਪਣਾ ਉੱਤੇ ਕਾਇਮ ਖੜੇ।